ਸੋ ਮੇਰੇ ਵੀਰੋ, ਗੱਲ ਇਸ ਤਰ੍ਹਾਂ ਹੈ, ਮੌਜੂਦਾ ਸਰਕਾਰ ਜਿਸ ਤਰ੍ਹਾਂ ਰੇਤ ਦੇ ਕਿਲ੍ਹੇ ਜਾਂ ਰੇਤ ਦੀਆਂ ਦੀਵਾਰਾਂ ਅਸੀਂ ਖੜ੍ਹੀਆਂ ਕਰੀਦੀਆਂ, ਅੰਗਰੇਜ਼ੀ 'ਚ ਕਹਿੰਦੇ ਨੇ ਪੈਕ ਆਫ ਕਾਰਡਸ, ਤਾਸ਼ ਦੇ ਪੱਤੇ। ਜਦੋਂ ਤਾਸ਼ ਦੇ ਪੱਤਿਆਂ ਤੋਂ ਅਸੀਂ ਕੋਈ ਘਰ ਬਣਾਉਂਦੇ ਹਾਂ ਤੇ ਥੋੜ੍ਹਾ ਜਿਹਾ ਵੀ ਜਦੋਂ ਹਵਾ ਦਾ ਝੌਂਕਾ ਆਉਂਦਾ ਤੇ ਨਾਲ ਹੀ ਸਾਰੇ ਤਾਸ਼ ਦੇ ਪੱਤੇ ਡਿੱਗਣੇ ਸ਼ੁਰੂ ਹੋ ਜਾਂਦੇ। ਅੱਜ ਹੀ ਇਹਨਾਂ ਦੀ ਇੱਕ ਮਿਨਿਸਟਰ ਰਹਿ ਚੁੱਕੀ ਹੈ ਆਮ ਆਦਮੀ ਪਾਰਟੀ ਦੀ, ਗਗਨ ਅਨਮੋਲ ਮਾਨ ਉਹਦਾ ਨਾਂ ਹੈ। ਇਹ ਉਹ ਨੌਜਵਾਨ ਲੜਕੀ ਹੈ ਜਿਹਨੂੰ ਜਦੋਂ ਆਮ ਆਦਮੀ ਪਾਰਟੀ ਅਜੇ ਤੱਕ ਚ ਨਹੀਂ ਸੀ ਆਈ, ਉਹਨੂੰ ਆਪਣਾ ਜਿਹੜਾ ਮਹਿਲਾ ਵਿੰਗ ਹੈ ਉਹਦਾ ਪ੍ਰਧਾਨ ਬਣਾਇਆ ਸੀ। ਨੌਜਵਾਨ ਸੀ ਤੇ ਕਹਿੰਦੀ ਕਹਿੰਦੀ ਕਹਿਣ ਲੱਗੀ, ਸਾਨੂੰ ਮੌਕਾ ਦਿਓ ਤੇ ਅਸੀਂ 5 ਮਿੰਟਾਂ ਦੇ ਵਿੱਚ ਚੁਟਕੀਆਂ ਮਾਰ ਮਾਰ ਨਾ ਉਂਗਲਾਂ ਦੀਆਂ, ਤੇ ਇਹ ਕਹਿੰਦੀ ਸੀ ਕਿ ਅਸੀਂ MSP, minimum support price, ਜਿਹੜੀ ਕਿਸਾਨ ਡਿਮਾਂਡ ਕਰ ਰਹੇ ਨੇ, ਇਹ ਕੇਜਰੀਵਾਲ ਸਾਹਿਬ ਨੇ ਮੈਨੂੰ ਜਾ ਕੇ ਸੰਕੇਤ ਦੇ ਦਿੱਤਾ ਕਿ ਪੰਜਾਬ ਦੀਆਂ ਸਾਰੀਆਂ ਫਸਲਾਂ ਤੇ, ਉਹਨੂੰ ਇਹ ਵੀ ਨਹੀਂ ਪਤਾ ਕਿ ਦੋ ਫਸਲਾਂ ਤੇ ਮੇਜਰ MSP ਮਿਲਦੀ, ਝੋਨੇ ਤੇ ਕਣਕ ਤੇ। ਤੇ ਉਹ ਕਹਿਣ ਲੱਗੀ ਕਿ ਅਸੀਂ ਦਾਲਾਂ ਤੇ ਵੀ ਦੇਵਾਂਗੇ, ਟਮਾਟਰਾਂ ਤੇ ਵੀ ਦੇਵਾਂਗੇ, ਗੰਢਿਆਂ ਤੇ ਵੀ ਦੇਵਾਂਗੇ। ਤੇ ਚੁਟਕੀਆਂ ਮਾਰ ਮਾਰ ਅੱਜ 3.5 ਸਾਲ ਹੋਏ ਮੇਰੇ ਵੀਰੋ, ਅੱਜ ਉਹਨੇ ਅਸਤੀਫਾ ਦੇ ਦਿੱਤਾ। ਖਰੜ ਅਸੈਂਬਲੀ ਹਲਕੇ ਤੋਂ ਇੱਕ ਹੋਰ ਸੀਟ ਵੇਕੈਂਟ ਹੋ ਗਈ। ਪਹਿਲੇ ਤੇ ਹੋਈ ਤਰਨਤਾਰਨ ਵਾਲੇ ਸੁਰਗਵਾਸੀ ਸੋਹਲ ਸਾਹਿਬ ਅਸੈਂਬਲੀ 'ਚ ਰਹੇ ਨੇ, ਸ਼ਰੀਫ ਆਦਮੀ ਸਨ, ਉਹ ਸਾਡੇ ਵਿੱਚ ਨਹੀਂ ਰਹੇ, ਉਹਨਾਂ ਤੇ ਮੈਂ ਕੋਈ ਗੱਲ ਨਹੀਂ ਉਹਨਾਂ ਬਾਰੇ ਕਹਿਣਾ ਚਾਹੁੰਦਾ। ਪਰ 3.5 ਸਾਲ ਮੇਰਾ ਖਿਆਲ ਤਰਨਤਾਰਨ 'ਚ ਇੱਕ ਗਲੀ ਜਾਂ ਇੱਕ ਰੋੜਾ ਤੱਕ ਨਹੀਂ ਲੱਗਾ। ਹੁਣ ਤੁਸੀਂ ਵੇਖੋ, ਇਹ ਫਰਜ਼ੀ ਇਨਕਲਾਬੀਆਂ ਦੀ ਜਮਾਤ, ਮੈਂ ਤਾਂ ਫਰਜ਼ੀ ਇਹਨਾਂ ਨੂੰ ਕਹਿਣਾ, ਟੋਟਲ ਫਰਾਡ, ਝੂਠੇ ਅੱਵਲ ਦਰਜੇ ਦੇ, ਲੋਕਾਂ ਦੀ ਅੱਖਾਂ ਵਿੱਚ ਮਿੱਟੀ ਪਾਉਣ ਵਾਲੇ। ਇਹਨਾਂ ਫਰਜ਼ੀਆਂ ਇਨਕਲਾਬੀਆਂ ਨੂੰ ਹੁਣ ਕੈਂਡੀਡੇਟ ਨਹੀਂ ਮਿਲ ਰਹੇ। ਹੁਣ ਬਾਹਰਲੀਆਂ ਪਾਰਟੀਆਂ ਚੋਂ ਕੈਂਡੀਡੇਟ ਚੁਰਾ ਚੁਰਾ ਕੇ ਲੈ ਕੇ ਆ ਰਹੇ ਆ। ਤੁਹਾਡੇ ਹਲਕੇ 'ਚ ਵੀ ਦੂਜੀਆਂ ਫਰਜ਼ੀ ਬਾਕੀ ਜਮਾਤਾਂ ਚੋਂ ਕੈਂਡੀਡੇਟ ਲੈ ਆਂਦਾ। ਹੁਣ ਇਹ ਖਰੜ ਖਾਲੀ ਹੋ ਗਿਆ। ਇੱਕ ਅਸੈਂਬਲੀ ਹਲਕਾ ਬੰਗੇ ਦਾ, ਅਕਾਲੀ ਦਲ ਦਾ ਉੱਥੇ MLA ਚੁਣਿਆ ਗਿਆ ਸੀ, ਡਾਕਟਰ ਸੁੱਖੀ ਉਹਦਾ ਨਾਂ ਹੈ। ਉਹਦਾ ਵੀ ਧੜੀ ਪਾਰਟੀ ਪਰਿਵਰਤਨ ਕਰਾਇਆ, ਉਹਨੂੰ ਚੇਅਰਮੈਨ ਬਣਾ ਦਿੱਤਾ। ਅਜੇ ਉਹਨੇ ਸ਼੍ਰੋਮਣੀ ਅਕਾਲੀ ਦਲ ਨਹੀਂ ਛੱਡਿਆ। ਸ਼੍ਰੋਮਣੀ ਅਕਾਲੀ ਦਲ ਦੇ MLA ਨੂੰ ਅੱਜ ਆਮ ਆਦਮੀ ਪਾਰਟੀ ਨੇ ਚੇਅਰਮੈਨ ਬਣਾਤਾ। ਸਮਝੋ ਇੱਕ ਬੰਗਾ ਵੀ ਖਾਲੀ ਪਈ ਹੈ। ਇੱਕ ਇਹਨਾਂ ਦਾ MLA ਹੈ ਰਮਨ ਅਰੋੜਾ ਉਹਦਾ ਨਾਂ ਹੈ, ਜਲੰਧਰ ਤੋਂ।
ਉਹਨੂੰ ਕਰਪਸ਼ਨ ਦੇ ਚਾਰਜ ਦੇ ਉੱਤੇ ਜੇਲ੍ਹ 'ਚ ਦਿੱਤਾ, ਮੇਰਾ ਖਿਆਲ 1.5-2 ਮਹੀਨਿਆਂ ਦਾ ਜੇਲ੍ਹ 'ਚ। ਹੁਣ ਉਹਦੇ ਤੇ ਵੀ ਜ਼ੋਰ ਪਾਇਆ ਕਿ ਅਸਤੀਫਾ ਦੇ। ਤੋ ਗੱਲ ਮੇਰੀ ਜਿਹੜੀ ਮੈਂ ਤੁਹਾਨੂੰ ਇੱਥੇ ਸਮਝਾਉਣ ਆਇਆ, ਕਹਿਣ ਵਾਸਤੇ ਆਇਆ, 90% ਆਮ ਆਦਮੀ ਪਾਰਟੀ ਦੇ ਕੈਂਡੀਡੇਟ, 90%, ਮੇਰੀ ਗੱਲ ਚੇਤੇ ਰੱਖ, ਇਹਨਾਂ ਨੂੰ ਇਲੈਕਸ਼ਨਾਂ ਤੱਕ ਇਹਨਾਂ ਨੇ ਬਦਲਣਾ ਵੀ ਹੈ, ਇਲਜ਼ਾਮ ਲਾਣੇ ਨੇ। ਇਸੇ ਕੇਜਰੀਵਾਲ ਨੇ ਕਹਿਣਾ ਕਿ ਇਹ ਤੇ ਬੜੇ ਕਰਪਟ ਨਿਕਲੇ ਜੀ, ਇਹ ਤੇ ਮਾਈਨਿੰਗ ਦਾ ਕੰਮ ਕਰਦੇ ਸੀ, ਇਹ ਤੇ ਸ਼ਰਾਬ ਵਿਕਾਉਣ ਦਾ ਕੰਮ ਕਰਦੇ ਸੀ, ਇਹ ਤੇ ਪੁਲਿਸ ਵਾਲਿਆਂ ਕੋਲ ਮਹੀਨਾ ਲੈਣ ਦਾ ਕੰਮ ਕਰਦੇ ਸੀ, ਇਹ ਤੇ ਤਹਿਸੀਲਦਾਰਾਂ ਕੋਲ ਪੈਸੇ ਲੈਣ ਦਾ ਕੰਮ ਕਰਦੇ ਸੀ, ਇਹਨਾਂ ਨੇ 2-2 4-4 ਕਿੱਲਿਆਂ ਵਿੱਚ ਮਕਾਨ ਪਾ ਲਏ। ਜਦੋਂ ਕੇਜਰੀਵਾਲ ਸਾਹਿਬ ਨੂੰ ਪਤਾ ਲੱਗਾ, ਉਹਨਾਂ ਨੇ ਫੈਸਲਾ ਕੀਤਾ ਇਹ ਸਾਰੇ ਬਦਲ ਦੇਣੇ। ਕਹਿਣ ਦਾ ਮੇਰਾ ਮਕਸਦ ਇਹ ਹੈ, ਅਗਲੀਆਂ ਇਲੈਕਸ਼ਨਾਂ ਤੋਂ ਪਹਿਲੇ ਪਹਿਲੇ, ਆਓ ਸਾਡੇ ਪ੍ਰਧਾਨ ਜੀ ਮੇਰਾ ਖਿਆਲ ਆਗੇ ਲੱਗਦੇ ਨੇ, ਆਜੋ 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 ਆਜੋ। ਤੋ ਸਾਡੀ ਇੱਧਰ ਧਿਆਨ ਕਰੋ, ਬੇਨਤੀ ਮੇਰੀ ਇੰਨੀ ਹੈ ਕਿ ਅਗਲੀ ਇਲੈਕਸ਼ਨ ਤੋਂ ਪਹਿਲੇ ਪਹਿਲੇ ਤਕਰੀਬਨ 90% ਇਹਨਾਂ ਦੇ ਐਮਐਲਏ ਜਿਹੜੇ ਨੇ ਇਹ ਸਾਰੇ ਬਦਲੇ ਜਾਣੇ। ਜਿਸ ਪ੍ਰੋਗਰਾਮ ਦੀ ਅੱਜ ਅਸੀਂ ਇਹ ਸੰਵਿਧਾਨ ਬਚਾਉਣ ਪ੍ਰੋਗਰਾਮ ਨੂੰ ਸਾਰੇ ਪੰਜਾਬ ਦੇ ਵਿੱਚ ਲੈ ਕੇ ਜਾ ਰਹੇ ਹਾਂ, ਸਾਰੇ ਹਿੰਦੁਸਤਾਨ 'ਚ ਪਾਰਟੀ ਲੈ ਕੇ ਜਾ ਰਹੀ। ਇਹ ਗੱਲ ਸਾਰੇ ਵੀਰਾਂ ਨੂੰ ਅਸੀਂ ਸਮਝਾਉਣ ਵਾਸਤੇ ਇਕੱਤਰਿਤ ਹੋਏ ਹਾਂ ਕਿ ਪਿਛਲੀ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਦੌਰਾਨ ਇਹ ਪਾਰਟੀ ਜਿਹੜੀ ਹੈ ਭਾਰਤੀ ਜਨਤਾ ਪਾਰਟੀ, ਮੇਰੇ ਵੀਰੋ, ਇਹਨਾਂ ਦਾ ਏਜੰਡਾ ਇਹ ਸੀ ਕਿ ਜੇ ਸਾਨੂੰ 2/3 ਪਾਰਲੀਮੈਂਟ ਦੀਆਂ ਸੀਟਾਂ ਮਿਲ ਗਈਆਂ ਤੇ ਅਸੀਂ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਬਣਾਇਆ ਹੋਇਆ ਸੰਵਿਧਾਨ ਬਦਲਣਾ। ਇਹਨਾਂ ਦੇ ਆਰਐਸਐਸ ਦੇ ਲੀਡਰਾਂ ਨੇ ਇਹ ਗੱਲ ਕਹੀ ਹੈ, ਤੁਸੀਂ ਸੁਣਿਆ ਹੋਣਾ ਕਿ ਅਸੀਂ ਸੰਵਿਧਾਨ ਬਦਲਾਂਗੇ। ਸੰਵਿਧਾਨ ਬਦਲਣ ਦਾ ਮਤਲਬ ਕੀ ਸੀ? ਕਿ ਸਾਡਾ ਦਲਿਤ ਵਰਗ ਜਿਹੜਾ, ਸਾਡੀਆਂ ਪਛੜੀਆਂ ਸ਼੍ਰੇਣੀਆਂ ਜਿਹੜੀਆਂ, ਜਿਨ੍ਹਾਂ ਨੂੰ ਸੰਵਿਧਾਨ ਦੇ ਥੱਲੇ ਇਹ ਅਧਿਕਾਰ ਮਿਲਿਆ, ਰਿਜ਼ਰਵੇਸ਼ਨ ਹੋਈ ਹੈ ਪਾਰਲੀਮੈਂਟ ਦੀ ਸੀਟਾਂ ਦੀ, ਅਸੈਂਬਲੀ ਹਲਕਿਆਂ ਦੀ ਰਿਜ਼ਰਵੇਸ਼ਨ ਹੋਈ ਹੈ, ਤੁਹਾਨੂੰ ਪੰਚਾਇਤਾਂ ਵਿੱਚ ਰਿਜ਼ਰਵੇਸ਼ਨ ਮਿਲਦੀ ਹੈ, ਤੁਹਾਨੂੰ ਮਿਊਨਿਸਪੈਲਿਟੀਆਂ ਵਿੱਚ ਰਿਜ਼ਰਵੇਸ਼ਨ ਮਿਲਦੀ ਹੈ, ਤੁਹਾਨੂੰ ਨੌਕਰੀਆਂ ਦੇ ਵਿੱਚ ਇਹ ਜਿਹੜੀ ਰਿਜ਼ਰਵੇਸ਼ਨ ਮਿਲਦੀ ਹੈ, ਉਹ ਅਸੀਂ ਇਹਨਾਂ ਨੇ ਜੜ੍ਹੋਂ ਉਹ ਖਤਮ ਕਰ ਦੇਣੀ ਸੀ। ਤੁਸੀਂ ਇਸ ਗੱਲ ਨੂੰ ਥੋੜਾ ਜਿਹਾ ਇਹਦੀ ਗੰਭੀਰਤਾ ਨੂੰ ਸਮਝੋ। ਪਰਮਾਤਮਾ ਨੇ ਮਿਹਰ ਕੀਤੀ, ਹਿੰਦੁਸਤਾਨ ਦੇ ਲੋਕਾਂ ਨੂੰ ਇਹ ਗੱਲ ਸਮਝ ਚ ਆ ਗਈ। 272 ਸੀਟਾਂ ਚਾਹੀਦੀਆਂ ਸੀ ਮੋਦੀ ਨੂੰ, 272 ਦੀ ਜਗ੍ਹਾ ਤੇ 240 ਮਿਲੀਆਂ। ਜੇ ਕਿਤੇ 350 ਸੀਟ ਮਿਲ ਜਾਂਦੀ, 2/3 ਸੀਟਾਂ ਮਿਲ ਜਾਂਦੀਆਂ, ਤੇ ਮੇਰੇ ਵੀਰੋ ਸਾਰੀ ਰਿਜ਼ਰਵੇਸ਼ਨ ਦੇਸ਼ ਚੋਂ ਮੁਕੰਮਲ ਇਹ ਖਤਮ ਹੋ ਜਾਣੀ ਸੀ। ਅੱਜ ਤੁਸੀਂ ਵੇਖ ਰਹੇ ਹੋ ਸਾਡੇ ਕਾਂਗਰਸ ਦੇ ਜਿਹੜੇ ਜਨਰਲ ਸੈਕਟਰੀ ਇੰਚਾਰਜ ਨੇ ਬਘੇਲ ਸਾਹਿਬ, ਕੱਲ ਉਹਨਾਂ ਦੇ ਘਰ ਦੇ ਵਿੱਚ ਈਡੀ ਨੇ ਰੇਡ ਮਾਰਿਆ। ਇਹ ਦੂਜਾ ਰੇਡ ਹੈ ਜਿਹੜਾ ਬਘੇਲ ਸਾਹਿਬ ਦੇ ਘਰ ਮਾਰਿਆ ਗਿਆ। ਇਸ ਤੋਂ ਪਹਿਲੇ ਸੀਬੀਆਈ ਵੀ ਆਈ। ਕੱਲ ਬਘੇਲ ਸਾਹਿਬ ਦੇ ਨੌਜਵਾਨ ਬੇਟੇ ਨੂੰ ਇਹਨਾਂ ਡਿਟੇਨ ਕੀਤਾ। ਇਸ ਤੋਂ ਪਹਿਲੇ ਇਹਨਾਂ ਦੀਆਂ ਸਿਕਿਉਰ ਜਿੰਨੀਆਂ ਵੀ ਏਜੰਸੀਆਂ ਨੇ, ਈਡੀ ਹੈ ਬੀਬੀ ਸੋਨੀਆ ਗਾਂਧੀ ਦੇ ਖਿਲਾਫ, ਰਾਹੁਲ ਗਾਂਧੀ ਜੀ ਦੇ ਖਿਲਾਫ, ਪ੍ਰਿਯੰਕਾ ਗਾਂਧੀ ਹੋਣਾ ਦੇ ਘਰ ਵਾਲੇ ਦੇ ਖਿਲਾਫ, ਸਾਡੇ ਵਾਈਸ ਚੀਫ ਮਿਨਿਸਟਰ ਜਿਹੜਾ ਸੀ ਕਰਨਾਟਕਾ ਦਾ ਡੀਕੇ ਸ਼ਿਵ ਕੁਮਾਰ ਦੇ ਖਿਲਾਫ, ਬਹੁਤ ਸਾਰੇ ਲੀਡਰਾਂ ਦੇ ਖਿਲਾਫ ਈਡੀ ਤੇ ਏਜੰਸੀ ਜਿਹੜੀਆਂ ਉਹ ਆਪੋਜੀਸ਼ਨ ਨੂੰ, ਜਿਹੜੀ ਮੇਨ ਆਪੋਜੀਸ਼ਨ ਹੈ ਹਿੰਦੁਸਤਾਨ, ਉਹਨੂੰ ਨੱਪਣ ਦੀ ਕੋਸ਼ਿਸ਼ ਕਰਨ ਦੀ ਕੋਸ਼ਿਸ਼ ਕਰ ਰਹੇ। ਪੰਜਾਬ ਦੇ ਵਿੱਚ ਵੀ ਤੁਸੀਂ ਵੇਖਿਆ, ਇੱਥੋਂ ਦੀ ਜਿਹੜੀ ਵਿਜੀਲੈਂਸ ਹੈ ਉਹਨਾਂ ਨੇ ਬਹੁਤ ਸਾਰੇ ਸਾਡੇ ਲੀਡਰਾਂ ਨੂੰ ਗ੍ਰਿਫਤਾਰ ਕੀਤਾ, ਡਰਾਉਣ ਦੀ ਧਮਕਾਉਣ ਦੀ ਕੋਸ਼ਿਸ਼ ਕੀਤੀ। ਤੁਹਾਡੇ ਦਾਸ ਦੇ ਖਿਲਾਫ ਵੀ ਮੈਂ ਪਿਛਲੇ ਦਿਨੀ ਇੱਥੇ ਗੱਲ ਚੁੱਕੀ ਸੀ ਕਿ ਪੰਜਾਬ ਦੇ ਵਿੱਚ ਕਿਸੇ ਦੀ ਜ਼ਿੰਦਗੀ, ਕਿਸੇ ਦਾ ਮਾਲ, ਕਿਸੇ ਦਾ ਕਾਰੋਬਾਰ ਮਹਿਫੂਜ਼ ਨਹੀਂ। ਉਦੋਂ ਸਾਡੇ ਕੋਲ ਖਬਰ ਆਈ ਸੀ ਕਿ ਕਾਫੀ ਸਾਰੇ ਬੰਬ ਪੰਜਾਬ 'ਚ ਆਏ ਨੇ, ਕੁਝ ਫਟ ਗਏ ਨੇ, ਕੁਝ ਫਟਣ ਵਾਲੇ ਨੇ। ਇੱਕ ਟੀਵੀ ਇੰਟਰਵਿਊ ਦੇ ਜ਼ਰੀਏ ਤੁਹਾਡੇ ਦਾਸ ਨੇ ਸਮੁੱਚੇ ਪੰਜਾਬ ਨੂੰ ਮੁਹਤਾਤ ਕੀਤਾ ਸੀ। ਇਸੇ ਫਰਜ਼ੀ ਇਨਕਲਾਬੀਆਂ ਦੀ ਜਮਾਤ ਨੇ ਤੁਹਾਡੇ ਦਾਸ ਤੇ ਕੇਸ ਰਜਿਸਟਰ ਕੀਤਾ। ਤੁਹਾਡਾ ਦਾਸ ਵਿਰੋਧੀ ਧਿਰ ਦਾ ਲੀਡਰ ਹੈ, ਕਨਸਟੀਟਿਊਸ਼ਨਲੀ ਸੰਵਿਧਾਨ ਦੇ ਮੁਤਾਬਕ ਮੈਨੂੰ ਕੈਬਨਿਟ ਦਾ ਰੈਂਕ ਮਿਲਿਆ। ਜਿਹੜਾ ਵਿਰੋਧੀ ਧਿਰ ਦਾ ਲੀਡਰ ਹੁੰਦਾ ਉਸ ਨੂੰ ਜਿਹੜਾ ਸਾਡਾ ਪਾਰਲੀਮੈਂਟਰੀ ਸਿਸਟਮ ਹੈ ਉਹਦੇ ਮੁਤਾਬਕ ਉਹਨੂੰ ਸ਼ੈਡੋ ਮੁੱਖ ਮੰਤਰੀ ਕਹਿੰਦੇ ਨੇ।
ਇਹਨਾਂ ਨੇ ਤੁਹਾਡੇ ਦਾਸ ਨੂੰ ਖੁਦ ਪੁਲਿਸ ਸਟੇਸ਼ਨ ਸੱਦਿਆ, ਇੱਕ ਦਿਨ 2 ਵਜੇ ਦੁਪਹਿਰੇ ਸੱਦਿਆ ਤੇ ਰਾਤ ਦੇ 8 ਵਜੇ ਤੱਕ ਅੰਦਰ ਸਵਾਲ ਜਵਾਬ ਕੀਤੇ। ਦੂਸਰੀ ਵਾਰ ਫੇਰ ਸੱਦਿਆ, 6.5 ਘੰਟੇ ਫੇਰ ਸਵਾਲ ਜਵਾਬ ਕੀਤੇ। ਇਹਨਾਂ ਦਾ ਮਕਸਦ ਇੰਨਾ ਸੀ ਕਿ ਜਿਹੜੇ ਚੰਦ ਕਾਂਗਰਸ ਦੇ ਵਿੱਚ ਜਿਹੜੀਆਂ ਬੁਲੰਦ ਆਵਾਜ਼ਾਂ ਨੇ, ਇਹਨਾਂ ਦੀ ਆਵਾਜ਼ ਨੂੰ ਬੰਦ ਕੀਤਾ ਜਾਏ। ਮੇਰੇ ਵੀਰੋ, ਸਾਡਾ ਕਸੂਰ ਜਾਂ ਸਾਡੀ ਡਿਊਟੀ ਇਹ ਸੀ ਕਿ ਭਾਵੇਂ ਕਿਸਾਨਾਂ ਦੀਆਂ ਜ਼ਮੀਨਾਂ ਜਿਹੜਾ ਖੋਹਣ ਦਾ ਮਨਸੂਬਾ ਆਪ ਬਣਾ ਰਹੀ ਹੈ, ਅਸੀਂ ਕਿਸਾਨਾਂ ਦੀਆਂ ਜ਼ਮੀਨਾਂ ਬਚਾਉਣੀਆਂ, ਅਸੀਂ ਕਿਸਾਨਾਂ ਦੀ ਫਸਲ ਦੀ ਗੱਲ ਕਰਨੀ ਹੈ, ਅਸੀਂ ਖੇਤ ਮਜ਼ਦੂਰਾਂ ਦੀ ਜਿਹੜੇ ਹੱਕਾਂ ਦੀ ਲੜਾਈ ਲੜਨੀ ਹੈ, ਅਸੀਂ ਦੁਕਾਨਦਾਰਾਂ ਦੀ, ਛੋਟੇ ਵਪਾਰੀਆਂ ਦੀ ਲੜਾਈ ਲੜਨੀ ਹੈ, ਅਸੀਂ ਇੱਥੇ ਸਰਕਾਰੀ ਨੌਕਰੀਆਂ ਕਰਨ ਵਾਲਿਆਂ ਦੀ, ਪੈਨਸ਼ਨਰਸ ਦੀ ਲੜਾਈ ਲੜਨੀ। ਇਹ ਚਾਹੁੰਦੇ ਸੀ ਉਹ ਬੁਲੰਦ ਆਵਾਜ਼ ਜਿਹੜੀ ਹੈ ਉਹ ਬੰਦ ਕਰ ਦਿੱਤੀ ਜਾਏ। ਮੇਰੇ ਵੀਰੋ, ਮੈਂ ਤੁਹਾਨੂੰ ਇਸ ਗੱਲ ਨੂੰ ਮੁਬਾਰਕ ਦੇਣਾ ਚਾਹੁੰਦਾ ਤੇ ਗੁਰੂ ਮਹਾਰਾਜ ਸਾਹਿਬ ਦਾ ਸ਼ੁਕਰਾਨਾ ਕਰਨਾ ਚਾਹੁੰਦਾ। ਗੁਰੂ ਮਹਾਰਾਜ ਸਾਹਿਬ ਨੇ ਤਾਕਤ ਬਖਸ਼ੀ। ਇੱਕ ਵੀਡੀਓ ਪਿਛਲੇ ਦਿਨੀ ਮੈਂ ਆਪਣੇ ਟਵਿੱਟਰ ਹੈਂਡਲ ਤੋਂ ਪਾਈ ਸੀ, ਜਿਹਦੇ ਨਾਲ ਆਮ ਆਦਮੀ ਪਾਰਟੀ ਨੇ ਤਰੋੜ ਮਰੋੜ ਕਰਕੇ ਉਸ ਵੀਡੀਓ ਦੇ ਜ਼ਰੀਏ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਕਿ ਮੇਰੇ ਵੱਲੋਂ ਕਿਸੇ ਹਿਸਾਬ ਨਾਲ ਕਿਸੇ ਅਕਾਲੀ ਲੀਡਰ ਦੀ ਮਦਦ ਕੀਤੀ ਗਈ ਹੋਏ। ਮੈਂ ਉਹ ਦਰਖਾਸਤ ਜਿਹੜੀ ਸੀ ਚੰਡੀਗੜ੍ਹ ਪੁਲਿਸ ਨੂੰ ਦਿੱਤੀ। ਮੇਰੀ ਦਰਖਾਸਤ ਤੇ ਚੰਡੀਗੜ੍ਹ ਪੁਲਿਸ ਨੇ ਆਪ ਦੇ ਦੋ ਮੰਤਰੀ, ਜਿਹੜਾ ਪਾਰਟੀ ਦਾ ਪ੍ਰਧਾਨ ਹੈ ਪੰਜਾਬ ਦਾ ਅਮਨ ਅਰੋੜਾ, ਜਿਹੜਾ ਭਗਵੰਤ ਤੋਂ ਬਾਅਦ ਦੂਜੇ ਨੰਬਰ ਦਾ ਮੰਤਰੀ ਹੈ, ਉਹਦੇ ਤੇ ਕੇਸ ਰਜਿਸਟਰ ਕਰ ਦਿੱਤਾ। ਹਰਪਾਲ ਚੀਮੇ ਤੇ ਕੇਸ ਰਜਿਸਟਰ ਕਰ ਦਿੱਤਾ। ਮੇਰੇ ਵੀਰੋ, ਜੇ ਕਾਂਗਰਸ ਦੀ ਲੀਡਰਸ਼ਿਪ ਤੇ ਕੇਸ ਰਜਿਸਟਰ ਹੋਏ ਨੇ ਤੇ ਅਸੀਂ ਵੀ ਗੁਰੂ ਮਹਾਰਾਜ ਸਾਹਿਬ ਦੀ ਅਸ਼ੀਰਵਾਦ ਨਾਲ ਇੰਨਾ ਕੁ ਦਮ ਰੱਖਨੇ ਆ ਕਿ ਅਸੀਂ ਵੀ ਆਪਣੀ ਕਾਰਵਾਈ ਕਰਾ ਸਕਦੇ। ਦੋ ਮਿਨਿਸਟਰਾਂ ਤੇ ਕੇਸ ਰਜਿਸਟਰ ਹੋਏ ਨੇ, ਅਜੇ ਕਾਰਵਾਈ ਭਗਵੰਤ ਮਾਨ ਤੇ, ਇੱਕ ਮਿੰਟ ਯਾਰ, 2 ਮਿੰਟ ਜੇ ਸਰਦਾਰ ਸਾਹਿਬ, ਜੇ 5-7 ਮਿੰਟ ਟਿਕ ਕੇ ਬਹਿ ਜਾਓ ਤੇ ਸਾਰਿਆਂ ਨੂੰ ਲਾਭ ਹੋ ਜਾਏ। ਉਹ ਗੱਲ ਸੁਣੋ ਕਾਕਾ, ਆ ਬਿਠਾਓ ਇਹਨਾਂ ਸਾਰਿਆਂ ਨੂੰ। 2 ਮਿੰਟ ਬੈਠ ਜਾਓ, ਹਜ਼ਾਰਾਂ ਦਾ ਇਕੱਠ ਹੋਇਆ। ਮੈਂ ਪਹਿਲੇ ਤਰਨਤਾਰਨ ਜ਼ਿਲ੍ਹਾ ਕਾਂਗਰਸ ਦੇ ਪ੍ਰਧਾਨ ਸਰਦਾਰ ਹਰਮਿੰਦਰ ਸਿੰਘ ਗਿੱਲ ਨੂੰ ਮੁਬਾਰਕ ਦੇਣਾ ਚਾਹੁੰਦਾ। ਜਿੰਨੀ ਵਾਰ ਵੀ ਇਕੱਠ ਹੋਇਆ, ਤਰਨਤਾਰਨ ਦੀ ਸਾਰੀ ਲੀਡਰਸ਼ਿਪ ਨੇ ਹਮੇਸ਼ਾ ਭਰਵਾਂ ਹੁੰਗਾਰਾ ਦਿੱਤਾ। ਮੇਰੇ ਵੀਰੋ, ਇੱਕ ਚੰਗੀ ਤਰ੍ਹਾਂ ਗੱਲ ਸਮਝ ਲਓ ਸਰਦਾਰ ਸਾਹਿਬ, ਹੁਣ ਤਰਨਤਾਰਨ ਦੀ ਬਾਈ ਇਲੈਕਸ਼ਨ ਹੋਣ ਵਾਲੀ, ਆਂਦੇ 3-4 ਮਹੀਨਿਆਂ ਦੇ ਵਿੱਚ ਇੱਥੇ ਇਲੈਕਸ਼ਨ ਹੋਣੀ ਹੈ। ਮੇਰੀ ਗੁਜ਼ਾਰਿਸ਼ ਇੰਨੀ ਹੈ ਮਝੈਲਾਂ ਨੂੰ, ਜਿੰਨੇ ਮਾਝੇ ਦੇ ਮੇਰੇ ਭਰਾ ਨੇ, ਮੈਂ ਉਹਨਾਂ ਨੂੰ ਵੰਗਾਰਨਾ ਚਾਹੁੰਦਾ ਤੇ ਬੇਨਤੀ ਕਰਨਾ ਚਾਹੁੰਦਾ, ਮੇਰੇ ਵੀਰੋ, ਇਹ ਫਰਜ਼ੀ ਇਨਕਲਾਬੀਆਂ ਦੀ ਜਮਾਤ ਨੂੰ ਆਪਾਂ ਇੱਕ ਸੰਦੇਸ਼ ਘੱਲੀਏ। ਇਹ ਗੁਰੂਆਂ, ਪੀਰਾਂ, ਪੈਗੰਬਰਾਂ ਤੇ ਸੂਰਬੀਰਾਂ ਦੀ ਧਰਤੀ, ਮਾਝੇ ਦੇ ਲੋਕ ਇੰਨੀ ਤਾਕਤ ਰੱਖਦੇ ਨੇ, ਉਹ ਜਿੱਧਰ ਮਰਜ਼ੀ ਤਸਵੀਰ ਤੇ ਚਿਹਰਾ ਮੋਹਰਾ ਬਦਲ ਸਕਦੇ। ਮੈਨੂੰ ਯਕੀਨ ਹੈ ਇਸ ਗੱਲ ਤੇ ਕਿ ਮਝੈਲ ਜਿਹੜੇ ਨੇ, ਜਿੱਦਣ ਇਹ ਮਨ ਬਣਾ ਲੈਣ ਤੇ ਆਂਧੀਆਂ ਦੀ ਵੀ ਇਹ ਰੁੱਖ ਬਦਲ ਸਕਦੇ।
ਬੋਲੇ ਸੋ ਨਿਹਾਲ।
ਤੁਸੀਂ ਤਾਕਤ ਰੱਖਦੇ ਹੋ ਆਂਧੀਆਂ ਦਾ ਵੀ ਰੁੱਖ ਮੋੜਨ ਦੀ। ਮੇਰੀ ਬੇਨਤੀ ਤੁਹਾਨੂੰ, ਜਿਹੜਾ ਵੀ ਕੈਂਡੀਡੇਟ ਪਾਰਟੀ ਚੂਜ਼ ਕਰੇ, ਮੇਰੀ ਗੁਜ਼ਾਰਿਸ਼ ਇੱਕ ਸੁਣ ਲਓ, ਕੈਂਡੀਡੇਟ 8-10 ਨੇ, ਆਣਾ ਇੱਕ ਹੀ ਹੈ। ਸਾਰਿਆਂ ਨਾਲੋਂ ਪਹਿਲੇ ਕੈਂਡੀਡੇਟ ਬਣਨਾ ਜ਼ਰੂਰੀ ਨਹੀਂ, ਸਾਰਿਆਂ ਨਾਲੋਂ ਪਹਿਲੇ ਪਾਰਟੀ ਦੀ ਜਿੱਤ ਜ਼ਰੂਰੀ। ਤੁਹਾਡਾ ਕਿਸੇ ਦਾ ਕੋਈ ਕਸੂਰ ਨਹੀਂ। ਉਹ ਕਾਕਾ ਬਾਅਦ ਚ ਵਰਤ ਲਈਆਂ ਜਿਹੜੀਆਂ ਨੇ। ਉਹ ਸੰਧੂ ਸਾਹਿਬ, ਯਾਰ ਤੁਸੀਂ ਚੁੱਪ ਹੋ ਕੇ ਵੀ ਨਹੀਂ ਬਹਿ ਸਕਦੇ? ਤੁਸੀਂ ਥੋੜ੍ਹਾ ਜਿਹਾ ਟਿਕ ਕੇ ਬਹਿ ਜਾਓ, ਬਾਕੀ ਦਾ ਕੰਮ ਬਾਅਦ ਚ ਕਰ ਲਿਓ। ਇਹ ਫਿਰ ਰੈਲੀਆਂ ਸੱਦਿਆ ਹੀ ਨਾ ਕਰੋ, ਜੇ ਇਹ ਕੰਮ ਹੀ ਕਰਨਾ ਹੈ। ਮੇਰੀ ਗੱਲ ਇੱਕ ਚੰਗੀ ਤਰ੍ਹਾਂ ਸੁਣੋ, ਕੈਂਡੀਡੇਟ ਕਾਂਗਰਸ ਦਾ ਜਿੱਤਣਾ ਜ਼ਰੂਰੀ ਜੇ ਇਹਨਾਂ ਫਰਜ਼ੀ ਇਨਕਲਾਬੀਆਂ ਨੂੰ ਗਲੋਂ ਲਾਹਣਾ। ਮੇਰੇ ਵੀਰੋ, ਇੱਕ ਚੰਗੀ ਤਰ੍ਹਾਂ ਸੁਣ ਲਓ, ਪਹਿਲੀ ਵਾਰ ਹੋਇਆ ਇਹ ਕੰਮ, ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਹੋਇਆ ਸੀ। 1839 ਵਿੱਚ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਦੀ ਜਦੋਂ ਮੌਤ ਹੁੰਦੀ ਹੈ, ਉਸ ਤੋਂ 5-7 ਸਾਲ ਤੋਂ ਬਾਅਦ ਜਦੋਂ ਲਾਹੌਰ ਦੇ ਵਿੱਚ ਹਾਲਾਤ ਵਿਗੜਦੇ ਨੇ, ਉਹਨਾਂ ਦੇ ਲੜਕੇ ਜਿਹੜੇ ਸੀ ਉਹਨਾਂ ਵਿੱਚ ਖਾਨਾ ਜੰਗੀ ਸ਼ੁਰੂ ਹੋਈ, ਆਪਣੀਆਂ ਮਿਸਲਾਂ ਵਿੱਚ ਖਾਨਾ ਜੰਗੀ ਸ਼ੁਰੂ ਹੋਈ। ਹਾਲਾਤ ਇਹੋ ਜਿਹੇ ਹੋ ਗਏ ਕਿ ਰਾਣੀ ਜਿੰਦਾਂ ਤੇ ਪ੍ਰੈਸ਼ਰ ਆਇਆ ਕਿ ਜਾਂ ਤੇ ਆਪਣੇ ਆਪ ਜਾਂ ਦਲੀਪ ਸਿੰਘ ਨੂੰ, ਜਿਹੜਾ ਇੱਕੋ ਹੀ ਬੇਟਾ ਮਹਾਰਾਜਾ ਰਣਜੀਤ ਸਿੰਘ ਦਾ, ਉਸ ਟਾਈਮ 5-4 ਸਾਲ ਦਾ ਸੀ, ਕਿਉਂਕਿ 1838 ਚ ਉਹਦਾ ਜਨਮ ਹੋਇਆ ਸੀ। ਇਹ 1846 ਦੀ ਗੱਲ ਹੈ। ਅੰਗਰੇਜ਼ਾਂ ਨੇ ਪ੍ਰੈਸ਼ਰ ਪਾ ਕੇ ਰਾਣੀ ਜਿੰਦਾਂ ਕੋਲ ਇੱਕ ਚਿੱਠੀ ਲਿਖਵਾਈ ਕਿ ਈਸਟ ਇੰਡੀਆ ਕੰਪਨੀ ਆਪਣਾ ਕੋਈ ਆਦਮੀ ਘੱਲੇ, ਆਪਣੀ ਫੌਜ ਘੱਲੇ ਤੇ ਲਾਹੌਰ ਦੇ ਵਿੱਚ ਸ਼ਾਂਤੀ ਇੱਕ ਵਾਰ ਫੇਰ ਹੋਏ, ਜਿਹਦੇ ਨਾਲ ਰਾਣੀ ਜਿੰਦਾਂ ਦੀ ਤੇ ਮਹਾਰਾਜਾ ਦਲੀਪ ਸਿੰਘ ਦੀ ਜ਼ਿੰਦਗੀ ਜਿਹੜੀ ਹੈ ਉਹਨੂੰ ਬਚਾਇਆ ਜਾ ਸਕੇ। ਉਦੋਂ ਪਹਿਲਾ ਰੀਜੈਂਟ ਜਿਹੜਾ ਗੋਰਿਆਂ ਦਾ, ਜਿਹੜਾ ਪੰਜਾਬ ਦੀ ਧਰਤੀ ਤੇ ਆਇਆ ਸੀ, ਉਹਦਾ ਨਾਂ ਸਰ ਜੌਨ ਲਾਰੈਂਸ ਨਾਂ ਸੀ। ਮੇਰੇ ਵੀਰੋ, ਚੰਗੀ ਤਰ੍ਹਾਂ ਸਮਝ ਲਓ ਮਝੈਲੋ, ਇਹ ਕੁਰਬਾਨੀ ਤੁਹਾਨੂੰ ਕਰਨੀ ਪੈਣੀ। ਇਹ ਹੁਣ ਸਰ ਜੌਨ ਲਾਰੈਂਸ ਦੀ ਸ਼ੇਪ ਦੇ ਵਿੱਚ ਅੱਜ ਵਿਭਵ ਕੁਮਾਰ ਨਾਂ ਦਾ ਆਦਮੀ ਕੇਜਰੀਵਾਲ ਨੇ ਚੰਡੀਗੜ੍ਹ ਘੱਲ ਦਿੱਤਾ। ਅੱਜ ਜਿਹੜਾ ਮੁੱਖ ਮੰਤਰੀ ਹੈ ਭਗਵੰਤ ਮਾਨ, ਇੱਕ ਬੰਧੂਆ ਮੁੱਖ ਮੰਤਰੀ ਹੈ ਮੇਰੇ ਵੀਰੋ। ਇਹਨੇ ਆਪਣਾ ਇਮਾਨ ਵੇਚ ਦਿੱਤਾ। ਨਾਂ ਇਹਦਾ ਭਗਵੰਤ ਮਾਨ ਹੈ, ਇਹਨੇ ਆਪਣਾ ਮਾਨ ਵੇਚ ਦਿੱਤਾ। ਉਹਨੇ ਕਿਹਾ ਜੀ ਮੈਨੂੰ ਮੁੱਖ ਮੰਤਰੀ ਰੱਖ ਲਓ, ਜਿਹੜੇ ਮਰਜ਼ੀ ਦਸਤਖਤ ਕਰਾ ਲਓ ਪੰਜਾਬ ਦੇ ਸੂਬੇ ਦੇ ਖਿਲਾਫ ਜਾਂ ਆਉਣ ਵਾਲੇ ਪੰਜਾਬ ਦੇ ਭਵਿੱਖ ਦੇ ਖਿਲਾਫ ਜਾਂ ਸਾਡੇ ਨੌਜਵਾਨਾਂ ਦੇ ਖਿਲਾਫ ਕੋਈ ਵੀ ਆਰਡਰ ਹੈ ਕਰਾ ਲਓ, ਅੱਜ ਮੈਨੂੰ ਮੁੱਖ ਮੰਤਰੀ ਰਹਿ ਲੈਣ। ਅੱਜ ਜਿੰਨੇ ਮੰਤਰੀ ਨੇ ਮੇਰੇ ਵੀਰੋ, 18 16 ਮੰਤਰੀ, ਇਹਨਾਂ ਚੋਂ 8 ਤੋਂ 10 ਮਿਨਿਸਟਰੀਆਂ, ਸਤਿੰਦਰ ਨਾਂ ਜੈਨ ਦਾ ਆਦਮੀ ਹੈ, ਪਹਿਲੇ ਮੰਤਰੀ ਰਿਹਾ ਦਿੱਲੀ ਦੀ ਸਰਕਾਰ, ਉਹ ਅੱਠ ਮਹਿਕਮੇ ਰਨ ਕਰ ਰਹੇ, ਅੱਠ ਮਹਿਕਮੇ ਸਿਸੋਦੀਆ ਸਾਹਿਬ ਰਨ ਕਰ ਰਹੇ। ਪੰਜਾਬ ਦੇ ਵਿੱਚ ਮਾਈਨਿੰਗ ਦਾ ਮਾਫੀਆ, ਪੰਜਾਬ ਦੇ ਵਿੱਚ ਸ਼ਰਾਬ ਦਾ ਮਾਫੀਆ। ਐਤਕੀ ਬਹਿਸ ਹੋਈ ਮੇਰੇ ਵੀਰੋ, ਤੁਹਾਡੇ ਦਾਸ ਨੇ ਸਪੀਕਰ ਨੂੰ ਇਹ ਗੱਲ ਕਹੀ, ਸੰਧਵਾਂ ਸਾਹਿਬ, ਤੁਹਾਡੀ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਅਸੀਂ ਬੇਅਦਬੀਆਂ ਦਾ ਇਨਸਾਫ ਦਿਵਾਵਾਂਗੇ। ਅੱਜ 3.5 ਸਾਲ ਗੁਜ਼ਰਨ ਤੋਂ ਬਾਅਦ ਮੈਂ ਤੁਹਾਨੂੰ ਸਾਰੇ ਭਰਾਵਾਂ ਨੂੰ ਦੱਸਣਾ ਚਾਹੁੰਦਾ, ਮੁੱਖ ਮੰਤਰੀ ਸੀ ਪ੍ਰਕਾਸ਼ ਸਿੰਘ, ਸੁਖਬੀਰ ਸਿੰਘ ਸੀ ਹੋਮ ਮਿਨਿਸਟਰ, ਪੁਲਿਸ ਮਹਿਕਮੇ ਦਾ ਇੰਚਾਰਜ, ਥੱਲੇ ਸੀ ਸੁਮੇਧ ਸਿੰਘ ਸੈਣੀ ਡੀਜੀ। ਜਦੋਂ ਤੁਹਾਨੂੰ ਪਤਾ ਪਹਿਲਾ ਕਾਂਡ ਹੋਇਆ ਬੁਰਜ ਜਵਾਹਰ ਸਿੰਘ ਪਿੰਡ ਦੇ ਵਿੱਚ, ਉੱਥੇ ਗੁਰੂ ਗ੍ਰੰਥ ਸਾਹਿਬ ਦੀ ਬਕਾਇਦਾ ਤੌਰ ਇਹ ਉੱਥੋਂ ਸਰੂਪ ਚੋਰੀ ਕਰਕੇ ਲੈ ਗਏ। ਚੰਦ ਦਿਨਾਂ ਬਾਅਦ ਬਹਿਬਲ ਕਲਾਂ ਪਿੰਡ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਅੰਗਾਂ ਨੂੰ ਫਾੜ ਕੇ ਗਲੀਆਂ ਵਿੱਚ ਸੁੱਟਿਆ ਗਿਆ। ਉਸ ਟਾਈਮ ਸਿੱਖ ਸੰਗਤ ਇਕੱਠੀ ਹੋਈ। ਇੱਕ ਧਰਨਾ ਪਹਿਲਾਂ ਕੁਲਤਾਰ ਸਿੰਘ ਸੰਧਵਾਂ ਦੇ ਹਲਕੇ ਕੋਟਕਪੂਰਾ ਦੇ ਵਿੱਚ ਸ਼ੁਰੂ ਹੋਇਆ, ਇੱਕ ਜਿਹੜਾ ਸੀ ਬਰਗਾੜੀ ਦੇ ਵਿੱਚ ਇਹ ਧਰਨਾ ਲੱਗਾ ਮੇਨ ਸੜਕਾਂ ਤੇ, ਚੌਂਕਾਂ ਤੇ। ਬਾਦਲ ਨੇ, ਇੱਕ ਮਿੰਟ ਯਾਰ, ਆ 2 ਮਿੰਟ ਕਾਕਾ, ਇਹਨਾਂ ਨੂੰ ਗੱਲ ਪਿਛਲਿਆਂ ਨੂੰ ਵੀ ਸੁਣ ਲੈਣ। ਇਹ ਮਾਝੇ ਨੇ ਹੀ ਇਹ ਫੈਸਲੇ ਕਰਨੇ ਨੇ। ਆ ਫੋਟੋਆਂ ਬਾਅਦ ਚ ਖਿੱਚ ਲਓ ਕਾਕਾ, ਫੋਟੋਆਂ ਬਾਅਦ ਚ ਖਿੱਚ ਲਓ, 2 ਮਿੰਟ ਇਹਨਾਂ ਨੂੰ ਸਮਝਾ ਲੈਣ ਦੇ ਗੱਲ। ਮੇਰੀ ਗੱਲ ਸੁਣ ਲਓ, ਬਾਦਲ ਨੇ ਸਿੱਧੇ ਤੌਰ ਤੇ, ਸੁਖਬੀਰ ਬਾਦਲ ਨੇ ਮੈਸੇਜ ਘੱਲਿਆ, ਸਰਦਾਰ ਸਾਹਿਬ ਇੱਧਰ ਧਿਆਨ ਕਰੋ, ਸੰਦੇਸ਼ ਘੱਲਿਆ ਡੀਜੀਪੀ ਸੈਣੀ ਨੂੰ ਕਿ ਸੈਣੀ ਸਾਹਿਬ, ਸਵੇਰ ਤੱਕ ਜਿਹੜੇ ਗੁਰੂ ਦਾ ਨਾਂ ਲੈਣ ਵਾਲੇ ਉੱਥੇ ਸਾਡੇ ਸਿੰਘ ਜਿਹੜੇ ਨੇ ਪਾਠ ਕਰ ਰਹੇ ਨੇ ਕੋਟਕਪੂਰਾ ਸਾਹਿਬ, ਸ਼ਾਂਤੀਪੂਰਵਕ ਬੈਠੇ ਨੇ ਜਾਂ ਬਰਗਾੜੀ 'ਚ ਬੈਠੇ ਨੇ, ਸਵੇਰ ਤੱਕ ਇਹ ਸੜਕਾਂ ਤੇ ਨਜ਼ਰ ਨਹੀਂ ਆਣੇ ਚਾਹੀਦੇ। ਟ੍ਰੈਫਿਕ ਦਾ ਜਿਹੜਾ ਜਾਮ ਲੱਗਾ ਤੋੜੋ। ਸਵੇਰੋ ਸਵੇਰ ਇਹਨਾਂ ਨੇ ਪਹਿਲੇ ਟੀਅਰ ਗੈਸ ਦੇ ਸ਼ੈਲ ਚਲਾਏ, ਲਾਠੀ ਚਾਰਜ ਹੋਇਆ। ਜਦੋਂ ਉੱਥੋਂ ਭੀੜ ਜਿਹੜੀ ਇਕੱਤਰਿਤ ਸੀ, ਉਹ ਜਦੋਂ ਇਹਨਾਂ ਕੋਲ ਉੱਥੋਂ ਪਾਸੇ ਨਹੀਂ ਹੋ ਪਾਈ ਤੇ ਇਹਨਾਂ ਨੇ ਬਕਾਇਦਾ ਤੌਰ ਰਾਈਫਲਾਂ ਦੇ ਫਾਇਰ ਹੋਏ ਕੋਟਕਪੂਰੇ 'ਚ। ਇੱਕ ਬੰਦਾ, ਇੱਕ ਸਾਡਾ ਸਿੰਘ ਜਿਹੜਾ ਫੱਟੜ ਹੋਇਆ। ਬਹਿਬਲ ਕਲਾਂ ਵਿੱਚ ਦੋ ਸਿੰਘ ਸਾਡੇ ਸ਼ਹੀਦ ਹੋਏ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਮੇਰੇ ਵੀਰੋ, ਉਹ ਦੋ ਜਿਹੜੇ ਪਰਚੇ ਹੋਏ ਵੱਖ-ਵੱਖ ਜਗ੍ਹਾ ਤੇ, ਇੱਕ ਪਰਚੇ ਦੇ ਵਿੱਚ ਜਿਹੜਾ ਕੋਟਕਪੂਰੇ ਵਾਲਾ ਪਰਚਾ, ਉਹਦੇ ਵਿੱਚ ਵੱਡੇ ਬਾਦਲ ਦਾ ਨਾਂ, ਸੁਖਬੀਰ ਸਿੰਘ ਦਾ ਨਾਂ, ਸੈਣੀ ਦਾ ਤੇ ਪੰਜ ਚਾਰ ਹੋਰ ਪੁਲਿਸ ਅਫਸਰਾਂ ਦੇ ਸੀ। ਜਿਹੜਾ ਦੂਜਾ ਪਰਚਾ ਹੈ, ਉਹਦੇ ਵਿੱਚ ਨਾ ਪ੍ਰਕਾਸ਼ ਸਿੰਘ ਬਾਦਲ ਦਾ ਨਾਂ ਹੈ, ਨਾ ਸੁਖਬੀਰ ਸਿੰਘ ਦਾ, ਬਾਕੀ ਅਫਸਰਾਂ ਦੇ ਨਾਂ ਹੈ। 3.5 ਸਾਲ ਗੁਜ਼ਰਨ ਦੇ ਬਾਵਜੂਦ ਇਹ ਕੇਜਰੀਵਾਲ ਨੇ, ਤੁਹਾਨੂੰ ਪਤਾ, ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਪੰਜਾਬ ਦੇ ਵਿੱਚ ਸਰਕਾਰ ਬਣਨ ਤੋਂ ਪਹਿਲੇ ਕੁੰਵਰ ਵਿਜੇ ਪ੍ਰਤਾਪ ਸਿੰਘ ਜਿਹੜਾ ਆਈਜੀ ਹੁੰਦਾ ਸੀ, ਉਹ ਜਿਹੜੀਆਂ ਸਪੈਸ਼ਲ ਇਨਵੈਸਟੀਗੇਟਿੰਗ ਟੀਮਾਂ ਬਣੀਆਂ ਸੀ, ਐਸਆਈਟੀ ਜਿਹਨੂੰ ਕਹਿੰਦੇ ਨੇ, ਉਹਨਾਂ ਦਾ ਮੈਂਬਰ ਸੀ। ਕੇਜਰੀਵਾਲ ਤੇ ਭਗਵੰਤ ਮਾਨ ਨੇ ਪੰਜਾਬ ਨੂੰ ਇਸ ਗੱਲ ਦਾ ਵਾਅਦਾ ਕੀਤਾ ਕਿ ਪੰਜਾਬੀਓ, ਜਿੱਦਣ ਸਰਕਾਰ ਨਵੀਂ ਆਈ, ਕੋਈ ਇਮਾਨਦਾਰ ਚੀਫ ਮਿਨਿਸਟਰ ਆਇਆ, ਮੈਂ ਤੁਹਾਨੂੰ ਯਕੀਨ ਦਿਵਾਨਾ 24 ਘੰਟਿਆਂ 'ਚ ਕੁੰਵਰ ਵਿਜੇ ਪ੍ਰਤਾਪ ਦੀ ਜਿਹੜੀ ਸਿੱਟ ਹੈ, ਉਹਦੀਆਂ ਫਾਈਂਡਿੰਗਸ ਜਿਹੜੀਆਂ ਨੇ, ਉਹਦੀ ਰਿਪੋਰਟ ਅਸੀਂ ਲਾਗੂ ਕਰਕੇ 24 ਘੰਟਿਆਂ 'ਚ ਇਹਨਾਂ ਦੋਸ਼ੀਆਂ ਨੂੰ ਅਸੀਂ ਫਰੀਦਕੋਟ ਦੀ ਕਚਹਿਰੀ 'ਚ ਪਹੁੰਚਾਵਾਂਗੇ। ਮੇਰੇ ਵੀਰੋ, 3.5 ਸਾਲ ਗੁਜ਼ਰ ਚੁੱਕੇ ਨੇ। ਮੈਂ ਤੁਹਾਨੂੰ ਦਾਅਵੇ ਨਾਲ ਗੱਲ ਕਹਿ ਸਕਦਾ as leader of the opposition, ਅਜੇ ਤੱਕ ਫਾਈਨਲ ਚਲਾਨ ਇਹਨਾਂ ਦੇ ਖਿਲਾਫ ਪੁੱਟ ਨਹੀਂ ਹੋਏ, ਫਾਈਨਲ ਚਲਾਨ ਦੀ ਰਿਪੋਰਟ ਨਹੀਂ ਆਈ। ਇੱਕ ਕੇਸ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਤੇ ਸੁਖਬੀਰ ਸਿੰਘ ਦਾ ਨਾਂ ਹੈ, ਦੂਜੀ ਰਿਪੋਰਟ ਨਾ ਬਾਦਲ ਹੈ ਨਾ ਸੁਖਬੀਰ। ਮੁੱਖ ਮੰਤਰੀ ਇੱਕ, ਹੋਮ ਮਿਨਿਸਟਰ ਇੱਕ, ਡੀਜੀਪੀ ਇੱਕ, ਵਾਰਦਾਤਾਂ ਦੋ। ਇੱਕ ਵਾਰਦਾਤ 'ਚ ਸਰਦਾਰ ਪ੍ਰਕਾਸ਼ ਸਿੰਘ ਤੇ ਸੁਖਬੀਰ ਸਿੰਘ ਤੇ ਸੁਮੇਧ ਸੈਣੀ, ਦੂਜੇ ਕੇਸ ਦੇ ਵਿੱਚ ਨਾ ਪ੍ਰਕਾਸ਼ ਸਿੰਘ ਨਾ ਸੁਖਬੀਰ ਸਿੰਘ। ਉਹਦਾ ਮਤਲਬ ਹੈ ਬੇਵਫਾਈ ਕੀਤੀ ਇਹਨੇ ਪੰਜਾਬ ਦੇ ਨਾਲ।
ਸਮੁੱਚੇ ਪੰਜਾਬੀ ਤੇ ਸਿੱਖ ਜਗਤ ਨਾਲ ਬੇਵਫਾਈ ਇਸ ਭਗਵੰਤ ਨੇ ਤੇ ਕੇਜਰੀਵਾਲ ਨੇ ਕੀਤੀ। ਜਿਹੜੀ ਬੇਅਦਬੀਆਂ ਤੇ ਰਿਪੋਰਟ ਆਈ ਹੈ, ਮੈਂ ਬੋਲਦੇ ਕਿਹਾ ਸੀ, ਤੁਸੀਂ ਸੁਣਿਆ ਹੋਣਾ ਬਹੁਤ ਸਾਰੇ ਮੇਰੇ ਭਰਾਵਾਂ ਨੇ, ਮੈਂ ਕੱਲ ਕਹੀ ਸੀ, ਬਦਕਿਸਮਤੀ ਤਰਾਸਦੀ ਵੇਖੋ ਪੰਜਾਬ ਦੀ, ਜਿਹਨੂੰ ਪੋਸਟਰ ਬॉय ਬਣਾਇਆ ਸੀ, ਜਿਹਨੂੰ ਲੈ ਕੇ ਆਂਦਾ ਸੀ ਕੁੰਵਰ ਵਿਜੇ ਪ੍ਰਤਾਪ ਨੂੰ 13 ਸਾਲ ਦੀ ਨੌਕਰੀ ਛਡਾ ਦਿੱਤੀ, ਉਹ ਅੱਜ ਅਸੈਂਬਲੀ ਤੋਂ ਬਾਹਰ ਇਹਨਾਂ ਨੇ ਪਾਰਟੀ ਚੋਂ 5 ਸਾਲ ਵਾਸਤੇ ਕੱਢ ਦਿੱਤਾ। ਤੇ ਜਿਹਨੂੰ ਪਰਚੇ ਦੇ ਵਿੱਚ ਰੱਖਣਾ ਸੀ ਸੁਖਬੀਰ ਸਿੰਘ ਬਾਦਲ, ਉਹ ਚਲਾਨ ਤੋਂ ਬਾਹਰ ਹੈ। ਜਿਹੜਾ ਤੁਹਾਡਾ ਕੰਵਰ ਵਿਜੇ ਪ੍ਰਤਾਪ ਹੈ, ਉਹਨੂੰ ਅਸੈਂਬਲੀ ਚੋਂ ਬਾਹਰ ਕਰਤਾ, ਸੁਖਬੀਰ ਸਿੰਘ ਬਾਦਲ ਨੂੰ ਪਰਚੇ ਚੋਂ ਬਾਹਰ ਕਰਤਾ। ਕਿਸ ਕਿਸਮ ਦਾ ਇਨਸਾਫ ਇਹ ਸਰਕਾਰ ਸਾਨੂੰ ਦੇਗੀ? ਅੱਜ ਉਹ ਨੌਜਵਾਨ ਬੱਚੀ ਜਿਹੜੀ ਹੈ, ਲੜਕੀ ਸੌਰੀ, ਉਹ ਜੋ ਵੀ ਹੈ ਐਮਐਲਏ, ਉਹਨੇ ਤਿਆਗ ਪੱਤਰ ਦੇ ਦਿੱਤਾ। ਕੀ ਗੱਲ ਹੈ, ਧੋਖਾ ਨਹੀਂ ਸਾਡੇ ਨਾਲ ਜੀ? ਲੋਕਾਂ ਨੇ ਵੋਟਾਂ ਤੇ ਦਿੱਤੀਆਂ ਸੀ 5 ਸਾਲ ਵਾਸਤੇ, 3.5 ਸਾਲਾਂ ਤੂੰ ਛੱਡ ਕੇ ਐਮਐਲਏਸ਼ਿਪ ਤੁਰ ਚੱਲੀ। ਤੋ ਮੈਂ ਤੁਹਾਨੂੰ ਗੁਜ਼ਾਰਿਸ਼ ਇੰਨੀ ਕਰਨ ਵਾਸਤੇ ਆਇਆ, ਜੇ ਤੇ ਅਸੀਂ ਚਾਹੁੰਦੇ ਹਾਂ ਕਿ ਤੁਹਾਡੀ ਜ਼ਿੰਦਗੀ, ਵੇਖੋ ਤਰਨਤਾਰਨ ਵਾਲੇ ਬੈਠੇ ਹੋ, ਸਾਰਿਆਂ ਨਾਲੋਂ ਵੱਧ ਜੇ ਗੈਂਗਸਟਰ ਨੇ ਤੇ ਇਸ ਏਰੀਏ 'ਚ, ਇਹ ਨਹੀਂ ਕਿ ਬਾਕੀ ਏਰੀਏ 'ਚ ਹੈ ਨਹੀਂ, ਪਰ ਸਾਰਿਆਂ ਨਾਲੋਂ ਵੱਧਾ ਗੁੰਡਾਗਰਦੀ ਜਾਂ ਬਦਮਾਸ਼ੀ ਜਾਂ ਗੈਂਗਸਟਰ ਦਾ ਜੇ ਰਾਜ ਚੱਲਦਾ ਤਰਨਤਾਰਨ ਚੱਲਦਾ। ਇਹ ਸਾਰੇ ਏਰੀਏ, ਮੈਂ ਜ਼ਿਲ੍ਹੇ ਦੀ ਗੱਲ ਕਰਦਾ। ਮੇਰੀ ਗੱਲ ਸੁਣ ਲਓ, ਬੋਲੇ ਸੋ ਨਿਹਾਲ ਬਾਅਦ ਚ ਕਰ ਲਿਓ, ਇੱਧਰ ਧਿਆਨ ਕਰੋ ਜਿਹੜਾ। ਆ ਜਕਾਰਾ ਕੋਈ ਚੰਗੀ ਜਗ੍ਹਾ ਠੋਕਿਓ। ਹਾਂ, ਬੇਨਤੀ ਮੇਰੀ ਸੁਣ ਲਓ ਹੁਣ। ਇਹ ਗੈਂਗਸਟਰਾਂ ਦੀਆਂ ਚਿੱਠੀਆਂ, ਗੈਂਗਸਟਰਾਂ ਦਾ ਸ਼ਿਕਾਰ ਹਰ ਘਰ ਹੋ ਰਿਹਾ। ਜੇ ਅਸੀਂ ਇਹ ਗੈਂਗਸਟਰ ਰੋਕਣਾ ਚਾਹੁੰਦੇ ਹਾਂ, ਇਹਨਾਂ ਗੈਂਗਸਟਰਾਂ ਦੀ ਮਦਦ ਇਹ ਸਰਕਾਰ ਨੇ ਇਸ ਇਲੈਕਸ਼ਨਾਂ 'ਚ ਵੀ ਲੈਣੀ ਜੇ। ਜੋ ਜਲੰਧਰ ਵੈਸਟ ਦੀ ਇਲੈਕਸ਼ਨ ਹੋਈ, ਮੇਰੇ ਵੀਰੋ ਸੁਣ ਲਓ ਇੱਧਰ, ਜਦੋਂ ਜਲੰਧਰ ਵੈਸਟ ਦੀ ਇਲੈਕਸ਼ਨ ਹੋਈ, ਇੱਕ ਗੈਂਗਸਟਰ ਜਿਹਨੇ 3 ਕਤਲ ਕੀਤੇ ਸੀ ਉਸ ਏਰੀਏ 'ਚ, ਉਹਨੂੰ ਪਟਿਆਲੇ ਦੀ ਜੇਲ੍ਹ 'ਚੋਂ ਕੱਢ ਕੇ ਇਹਨਾਂ ਜਲੰਧਰ ਇਸਤੇਮਾਲ ਕੀਤਾ। ਜਦੋਂ ਸਾਡੀ ਡੇਰਾ ਬਾਬਾ ਨਾਨਕ ਦੀ ਇਲੈਕਸ਼ਨ ਸੀ, ਉੱਥੇ ਦੂਜਾ ਗੈਂਗਸਟਰ ਉਹਨੂੰ ਇਸਤੇਮਾਲ ਕੀਤਾ, ਲਾਰੈਂਸ ਬਿਸ਼ਨੋਈ ਨੂੰ। ਤੁਹਾਨੂੰ ਆਪ ਪਤਾ ਹੋਏਗਾ, ਐਂਟੀ ਗੈਂਗਸਟਰ ਟਾਸਕ ਫੋਰਸ ਉਹਦੇ ਇੱਕ ਅਫਸਰ ਨੇ ਆਪਣੀ ਜੇਬ ਚੋਂ ਟੈਲੀਫੋਨ ਕੱਢ ਕੇ 1.5 ਘੰਟੇ ਦੀ ਇੱਕ ਨੈਸ਼ਨਲ ਚੈਨਲ ਨਾਲ ਉਹਦੀ ਇੰਟਰਵਿਊ ਕਰਾਈ। ਤੇ ਤਰਨਤਾਰਨ ਦੇ ਵਿੱਚ ਵੀ ਜੋ ਮੈਨੂੰ ਇਤਲਾਹ ਹੈ, ਇੱਥੇ ਵੀ ਇਹਨਾਂ ਦਾ ਇਸਤੇਮਾਲ ਕੀਤਾ ਜਾਏਗਾ।
ਜੇ ਅਸੀਂ ਆਪਣੇ ਪਰਿਵਾਰਾਂ ਨੂੰ ਮਹਿਫੂਜ਼ ਕਰਨਾ ਚਾਹੁੰਦੇ ਹਾਂ, ਮੇਰੀ ਗੱਲ ਸੁਣ ਲਓ ਚੰਗੀ ਤਰ੍ਹਾਂ ਭਰਾ, ਜੇ ਆਪਣੇ ਪਰਿਵਾਰਾਂ ਨੂੰ ਮਹਿਫੂਜ਼ ਕਰਨਾ ਚਾਹੁੰਦੇ ਹੋ, ਜੇ ਤੁਸੀਂ ਚਾਹੁੰਦੇ ਹੋ ਤੁਹਾਡੇ ਨੌਜਵਾਨ ਬੱਚੇ ਜਿਹੜੇ ਬਾਹਰਲੇ ਮੁਲਕਾਂ 'ਚ ਨੇ, ਉਹਨਾਂ ਨੂੰ ਮਹਿਫੂਜ਼ ਰੱਖਣਾ, ਤੇ ਕਿਰਪਾ ਕਰਕੇ ਤਰਨਤਾਰਨ ਦੀ ਜਿਹੜੀ ਆਉਣ ਵਾਲੀ ਇਲੈਕਸ਼ਨ, ਇਹ ਕਾਂਗਰਸ ਦਾ ਜਿਹੜਾ ਵੀ ਉਮੀਦਵਾਰ ਪਾਰਟੀ ਚੂਜ਼ ਕਰੇਗੀ, ਉਹਨੂੰ ਤਗੜੇ ਮਾਰਜਨ ਨਾਲ ਜਿਤਾ ਕੇ ਘੱਲੋ। ਇਸ ਫਰਜ਼ੀ ਇਨਕਲਾਬੀਆਂ ਦੀ ਜਮਾਤ ਨੂੰ
ਕੋਈ ਇਹਨਾਂ ਵਿੱਚ, ਇਹਨਾਂ ਅਫਸਰਾਂ 'ਚ ਜਾਨ ਨਹੀਂ। ਉਹ ਜੇ ਸੋਚੋ, ਇੱਕ ਆਦਮੀ ਚ ਉੱਤੋਂ ਲੈ ਕੇ ਥੱਲੋਂ ਤੱਕ ਸਾਰਾ ਕੰਮ ਖੋਖਲਾ ਹੋ ਆ ਲੈਣ ਦੋ ਵਾਰੀ, ਇੱਕ ਨਵੀਂ ਫੋਰਸ ਕ੍ਰੀਏਟ ਕੀਤੀ ਜਾਏ। ਪੰਜਾਬ ਦੇ ਵਿੱਚ ਵਰਦੀਆਂ ਦੇ ਰੰਗ ਬਦਲੇ ਜਾਣਗੇ, ਇੱਕ ਨਵੀਂ ਪੁਲਿਸ ਕ੍ਰੀਏਟ ਕੀਤੀ ਜਾਏ। ਇਮਾਨਦਾਰ ਇਮਾਨਦਾਰ ਅਫਸਰਾਂ ਨੂੰ ਇੱਥੇ ਪੰਜਾਬ ਦੇ ਵਿੱਚ ਮੌਕਾ ਦਿੱਤਾ ਜਾਏ। ਇਹ ਜਿੰਨੇ ਵੀ ਕਰਪਟ ਅਫੀਸ਼ੀਅਲਸ ਨੇ ਪੰਜਾਬ ਪੁਲਿਸ ਦੇ, ਜਿਹੜੇ ਕਈ ਸਾਲਾਂ ਦੇ ਪੱਕੇ ਕਬਜ਼ਾ ਕਰਕੇ ਪੋਜੀਸ਼ਨਾਂ ਤੇ ਬੈਠੇ, ਉਹਨਾਂ ਸਾਰਿਆਂ ਨੂੰ ਤਬਦੀਲ ਕੀਤਾ ਜਾਏਗਾ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਚੰਗੀ ਤਰ੍ਹਾਂ ਮੇਰੀ ਗੱਲ ਸਮਝ ਲਓ। ਆ ਮੈਨੂੰ ਆ ਹਰਪਾਲ ਚੀਮਾ ਪੁੱਛਦਾ, ਕਹਿੰਦਾ, ਬਾਜਵਾ ਸਾਹਿਬ, ਅੱਜ ਤੋਂ 12 ਸਾਲ ਪਹਿਲੇ ਜਦੋਂ ਤੁਸੀਂ ਪਾਰਟੀ ਦੇ ਪ੍ਰਧਾਨ ਸੀ, ਤੁਸੀਂ ਇੱਕ ਬਿਆਨ ਦਿੱਤਾ ਸੀ ਤਰਨਤਾਰਨ, ਜਿਹਦੇ ਵਿੱਚ ਚੰਦ ਅਕਾਲੀ ਲੀਡਰਾਂ ਦਾ ਮੈਂ ਉਦੋਂ ਨਾਂ ਲਿਆ ਸੀ ਕਿ ਜੇ ਮੌਕਾ ਮਿਲਿਆ, ਗੁਰੂ ਮਹਾਰਾਜ ਸਾਹਿਬ ਨੇ ਕਿਰਪਾ ਕੀਤੀ, ਉਹਨਾਂ ਦੇ ਗਲ ਵਿੱਚ ਰੱਸੇ ਪਾ ਕੇ
ਇਹ ਤਰਨਤਾਰਨ ਚ ਘਸੀਟ ਕੇ ਲੈ ਕੇ ਆਵਾਂਗੇ, ਤੇ ਤੁਸੀਂ ਆਪਣਾ ਬਿਆਨ ਬਦਲ ਲਿਆ। ਮੈਂ ਕਿਹਾ, ਬਿਲਕੁਲ ਬਿਆਨ ਨਹੀਂ ਬਦਲਿਆ, ਮੈਂ ਆਪਣੇ ਹਰ ਬਿਆਨ ਨਾਲ ਸਟੈਂਡ ਕਰਨਾ। ਪ੍ਰਤਾਪ ਸਿੰਘ ਨੇ ਕਦੀ ਬਿਆਨ ਨਹੀਂ ਆਪਣੇ ਬਦਲੇ। ਮੈਂ ਕਿਹਾ, 16 ਵਿੱਚ ਮੇਰੀ ਲੀਡਰਸ਼ਿਪ ਨੇ ਮੈਨੂੰ ਬਦਲ ਕੇ ਅਮਰਿੰਦਰ ਸਿੰਘ ਲੈ ਆਂਦਾ। ਰੱਸਾ ਪਾਉਣ ਦਾ ਅਧਿਕਾਰ ਅਮਰਿੰਦਰ ਸਿੰਘ ਕੋਲ ਚਲਾ ਗਿਆ, ਮੇਰੇ ਕੋਲ ਨਹੀਂ ਰਿਹਾ। ਜੇ ਗੁਰੂ ਮਹਾਰਾਜ ਸਾਹਿਬ ਨੇ ਬਖਸ਼ਿਸ਼ ਕੀਤੀ, ਮੌਕਾ ਮਿਲਿਆ, ਮੈਂ ਤੁਹਾਨੂੰ ਯਕੀਨ ਦਵਾਨਾ, ਜਿਨ੍ਹਾਂ ਨੇ ਵੀ ਧਰੋਹ ਕਮਾਇਆ ਪੰਜਾਬ ਦੇ ਨਾਲ, ਉਹ ਧੌਣਾਂ ਤੇ ਉਹ ਚਿਹਰੇ ਭਾਵੇਂ ਬਦਲ ਗਏ ਹੋਣਗੇ, ਰੱਸਾ ਉਹਨਾਂ ਦੇ ਗਲ 'ਚ 100% ਪੈ
ਸਰਦਾਰ ਪ੍ਰਤਾਪ ਸਿੰਘ ਬਾਜਵਾ, ਕਾਂਗਰਸ ਪਾਰਟੀ।
ਰੱਸਾ 100% ਪੈ ਗਈ। ਰੱਸਾ ਪਾਉਣ ਤੋਂ ਛੱਡਾਂਗੇ ਨਹੀਂ। ਇਹ ਫਰਜ਼ੀ ਇਨਕਲਾਬੀਆਂ ਨੇ ਜਿਹੜਾ ਪੰਜਾਬ ਲੁੱਟਿਆ, ਦਿੱਲੀ ਤੋਂ ਆ ਕੇ ਜਿਹੜੇ ਲੁਟੇਰੇ ਧਾਵੀ ਪੰਜਾਬ ਚ ਆਏ ਨੇ, ਇਹਨਾਂ ਨੂੰ ਕੀਮਤ ਅਦਾ ਕਰਨੀ ਪਏਗੀ। ਮੈਂ ਆਸ ਕਰਾਂਗਾ ਮਾਝੇ ਦੀ ਇਸ ਮਹਾਨ ਧਰਤੀ ਤੋਂ ਹੁਣ ਮੌਕਾ ਆਣਾ ਮੇਰੇ ਵੀਰੋ, ਹੁਣ ਆਪਾਂ ਛੋਟੀਆਂ ਛੋਟੀਆਂ ਗੱਲਾਂ ਪਿੱਛੇ ਨਹੀਂ ਲੱਗਣਾ। ਜੇ ਪੰਜਾਬ ਨੂੰ ਬਚਾਉਣਾ, ਅਹਿਮ ਫੈਸਲਾ ਤਰਨਤਾਰਨ ਤੋਂ ਚੱਲੇ।
ਕੋਈ ਇਹੋ ਜਿਹੀਆਂ ਫੋਰਸਸ ਮਗਰ ਪਿੱਛੇ ਨਾ ਲੱਗਿਓ ਜਿਨ੍ਹਾਂ ਨੇ ਕੱਢਣ ਪਾਉਣ ਨੂੰ ਵਿੱਚੋਂ ਕੁਝ ਨਹੀਂ ਲੈਣਾ। ਅਸੀਂ ਪਹਿਲੇ ਵੀ ਕੀਤਾ। ਮੈਂ ਜਦੋਂ ਪਾਰਲੀਮੈਂਟ ਚ ਆਇਆ ਸੀ, ਮੈਂ ਉਦੋਂ ਵੀ ਕਿਹਾ ਸੀ, ਹੈ ਅਸੀਂ ਵੀ ਭਾਊ ਹੀ ਆ, ਮਝੈਲ ਹੀ ਆ, ਅਸੀਂ ਦਿਮਾਗ ਤੋਂ ਘੱਟ ਤੇ ਦਿਲ ਤੋਂ ਫੈਸਲੇ ਬਹੁਤੇ ਕਰਦੇ, ਤੇ ਦਿਲ ਦੇ ਫੈਸਲੇ ਅਕਸਰ ਗਲਤੀ ਨਿਕਲਦੇ। ਮੈਂ ਉਦੋਂ ਵੀ ਕਿਹਾ ਸੀ ਕਿ ਮੈਨੂੰ ਇਹ ਜਾਪਦਾ ਆਪਾਂ ਕੋਈ ਗਲਤ ਫੈਸਲਾ ਕਰਨ ਨੂੰ ਜਾ ਰਹੇ ਹਾਂ, ਤੇ ਹੋਇਆ ਕੁਝ ਨਹੀਂ ਨਿਕਲਿਆ। ਨਿਕਲੇਗਾ ਤਾਂ ਜੇ ਕੋਈ ਨੈਸ਼ਨਲਿਸਟ ਜਮਾਤ ਨੂੰ ਆਪਾਂ ਸਪੋਰਟ ਕਰਾਂਗੇ, ਨੈਸ਼ਨਲਿਸਟ ਜਮਾਤ ਦੇ ਕਿਸੇ ਕੈਂਡੀਡੇਟ ਨੂੰ ਜਿਤਾਵਾਂਗੇ। ਆਂਦੇ ਟਾਈਮ ਦੇ ਵਿੱਚ ਜਦੋਂ ਵੀ ਕਾਂਗਰਸ ਆਈ ਹੈ, ਉਦੋਂ ਹੀ ਪੰਜਾਬ ਵਿੱਚ ਭੰਗੜੇ ਤੇ ਗਿੱਧੇ ਪਏ ਮੇਰੇ ਵੀਰੋ, ਅੱਗੇ ਪਿੱਛੇ ਨਹੀਂ। ਕਿਸਾਨਾਂ ਦੀਆਂ ਫਸਲਾਂ ਚੁੱਕੀਆਂ ਗਈਆਂ, ਦਲਿਤ ਭਾਈਚਾਰੇ ਨੂੰ ਇਨਸਾਫ ਮਿਲਿਆ, ਸਰਕਾਰੀ ਕਰਮਚਾਰੀਆਂ ਨੂੰ ਇਨਸਾਫ ਮਿਲਿਆ, ਨੌਜਵਾਨ ਬੱਚਿਆਂ ਨੂੰ ਇਨਸਾਫ ਮਿਲਿਆ। ਉਹ ਕੱਲੀ ਕਾਂਗਰਸ ਜਮਾਤ ਦੇ ਸਕਦੀ। ਸਾਨੂੰ ਹੁਣ ਇੱਕ ਸਿੱਕੇ ਦੇ ਦੋ ਪਹਿਲੂ ਜਿਹੜੇ ਨੇ, ਭਾਰਤੀ ਜਨਤਾ ਪਾਰਟੀ ਤੇ ਆਮ ਆਦਮੀ ਜਮਾਤ, ਮੇਰੇ ਵੀਰੋ, ਇੱਕੋ ਸਿੱਕੇ ਦੇ ਦੋ ਪਹਿਲੂ। ਇਹਨਾਂ ਕੋਲੋਂ ਬੜੀ ਬਚਣ ਦੀ ਲੋੜ ਹੈ। ਇਹਨਾਂ ਨੂੰ ਬੰਦੇ ਦੇ ਪੁੱਤਰ ਬਣਾਵਾਂਗੇ, ਮੇਰਾ ਵਾਅਦਾ ਤੁਹਾਡਾ। ਸਾਰੀ ਕਾਂਗਰਸ ਦੀ ਲੀਡਰਸ਼ਿਪ ਬੈਠੀ, ਕੋਈ ਬੰਦਾ ਸੁੱਕਾ ਨਹੀਂ ਰਹਿਣ ਦਿੱਤਾ ਜਾਏਗਾ। ਹੁਣ ਬਾਬਾ ਜੀ, ਹੁਣ ਜੈਕਾਰਾ ਛੱਡੋ, ਛੱਡਣ ਵਾਲਾ ਟਾਈਮ ਹੈ। ਸਰ ਬਾਅਦ ਚ ਕਰ। ਤੋ ਇਹ ਇੰਨਾ ਹੀ ਕਹਿੰਦਾ ਹੋਇਆ ਮੈਂ ਪ੍ਰਧਾਨ ਜੀ ਤੋਂ, ਕਾਂਗਰਸ ਦੀ ਲੀਡਰਸ਼ਿਪ ਤੋਂ, ਆਪਣੇ ਜ਼ਿਲ੍ਹਾ ਪ੍ਰਧਾਨ ਤੋਂ, ਆਪਣੇ ਛੋਟੇ ਵੀਰ ਸ਼ਾਹ ਹਰਮਿੰਦਰ ਸਿੰਘ ਗਿੱਲ ਜੀ ਤੋਂ ਇਸ ਗੱਲ ਦੀ ਮਾਫੀ ਮੰਗਾਂਗਾ। ਪਰਸੋਂ ਮੈਂ ਕਿਤੇ ਦੇਸ਼ ਤੋਂ ਬਾਹਰ ਜਾਣਾ ਹੈ, ਕੱਲ੍ਹ ਦਾ ਦਿਨ ਹੀ ਹੈ ਮੇਰੇ ਕੋਲ, ਅਜੇ ਥੋੜਾ ਮੋਟਾ ਪੈਕਿੰਗ ਹੋਣ ਦੀ ਲੋੜ ਹੈ, ਤੋ ਕਿਰਪਾ ਕਰਕੇ ਮੈਨੂੰ ਗੁਸਤਾਖੀ ਦੀ ਮਾਫੀ ਦਿੱਤੀ ਜਾਏ। ਇਹ ਕੋਈ ਗੱਲ ਨਹੀਂ, ਮੇਰੇ ਨਹੀਂ, ਮੇਰੀ ਸੁਣ, ਮੇਰੇ ਬਿਹਾਫ ਤੇ ਪ੍ਰਧਾਨ ਜੀ ਨੂੰ ਫੁੱਲ ਦੇ ਦਿਓ। ਇਹਨਾਂ ਦੀ ਉਮਰ ਦੇ ਵਿੱਚ ਹੀ ਲੋਕ ਫੁੱਲ ਲੈਂਦੇ ਤੇ ਦਿੰਦੇ ਨੇ। ਸਾਡੀ ਤੇ ਉਮਰ ਗੁਜ਼ਰ ਗਈ ਜਦੋਂ ਫੁੱਲ ਲੈਣ ਵਾਲੀ ਤੇ ਦੇਣ ਵਾਲੀ ਹੁੰਦੀ ਹੈ। ਸੋ ਇਹ ਜਵਾਨ ਨੇ ਅਜੇ, ਮੈਂ ਤੇ 68 ਸਾਲਾਂ ਦਾ ਹੋ ਗਿਆ। ਮੈਂ ਉਦੋਂ ਜੇਲ੍ਹ ਵਿੱਚ ਸੀ ਜਦੋਂ ਸਾਡਾ ਪ੍ਰਧਾਨ 9 ਮਹੀਨਿਆਂ ਦਾ ਸੀ। ਤੁਸੀਂ ਵੇਖੋ, ਸੋ ਆਹ ਉਮਰ ਇਹਦੀ ਹੈ ਫੁੱਲ ਲੈਣ ਤੇ ਦੇਣ ਵਾਲੀ। ਇੰਨਾ ਹੀ ਕਹਿੰਦਾ ਹੋਇਆ ਮੈਂ ਆਗਿਆ ਲਊਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।